ਕਲਾਸ ਵਿੱਚ ਪੜ੍ਹਦਾ ਤਾਂ ਹਰ ਸਟੂਡੈਂਟ ਹੈ, ਪਰ ਸਿਰਫ ਉਹੀ ਵਿਦਿਆਰਥੀ ਟੋਪਰ ਬਣ ਸਕਦਾ ਹੈ ਜੋ smart study ਕਰਦਾ ਹੈ। smart study, ਨਾ ਕਿ ਹਾਰਡ ਵਰਕ। ਤੁਸੀਂ ਅਜਿਹੇ ਕਈ ਸਟੂਡੈਂਟਸ ਦੇਖੇ ਹੋਣਗੇ ਜੋ ਪੜ੍ਹਦੇ ਤਾਂ ਬਹੁਤ ਹੈ, ਫਿਰ ਵੀ ਜ਼ਿਆਦਾ ਨੰਬਰ ਨਹੀਂ ਲੈ ਕੇ ਆ ਪਾਉਂਦੇ, ਤੇ ਕਈ ਸਟੂਡੈਂਟਸ smart study ਕਰਕੇ ਹੀ ਕਲਾਸ ਵਿੱਚ ਟੋਪ ਕਰ ਜਾਂਦੇ ਹੈ। ਤੇ ਜੇਕਰ ਤੁਸੀਂ ਵੀ smart study ਕਰਕੇ ਵਧੀਆ ਨੰਬਰ ਲੈਣਾ ਚਾਹੁੰਦੇ ਹੋ, ਜੇਕਰ ਤੁਸੀਂ ਵੀ smart ਸਟੂਡੈਂਟ ਬਣਨਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। smart study ਦਾ ਪਹਿਲਾ ਸਟੈਪ ਹੈ ਸਿਲੇਬਸ ਨੂੰ ਜਾਣਨਾ। ਬਹੁਤ ਸਾਰੇ ਵਿਦਿਆਰਥੀ ਇਹ ਗਲਤੀ ਕਰਦੇ ਹਨ, ਉਹ ਇਮਤਿਹਾਨ ਦੇ ਪੈਟਰਨ ਨੂੰ ਜਾਣੇ ਬਿਨਾਂ ਹੀ, ਉਹਨਾਂ ਦੇ ਸਿਲੇਬਸ ਨੂੰ ਸਮਝੇ ਬਿਨਾਂ ਹੀ ਪੜ੍ਹਨਾ ਸ਼ੁਰੂ ਕਰ ਦਿੰਦੇ ਹਨ ਅਤੇ ਬਾਅਦ ਵਿੱਚ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਉਹ ਜਿਸ ਅਧਿਆਏ ਜਾਂ ਵਿਸ਼ੇ ਤੇ ਉਹ ਜ਼ਿਆਦਾ ਸਮਾਂ ਲਗਾ ਰਹੇ ਸੀ, ਉਹ ਸਿਰਫ ਦੋ ਜਾਂ ਤਿੰਨ ਨੰਬਰ ਦਾ ਹੀ ਸੀ। ਦੂਜੇ ਪਾਸੇ ਜੇਕਰ ਤੁਸੀਂ ਇੰਨਾ ਹੀ ਸਮਾਂ ਕਿਸੇ ਹੋਰ ਚੈਪਟਰ ਤੇ ਬਿਤਾਉਂਦੇ ਹੋ ਜੋ ਆਸਾਨ ਹੈ ਅਤੇ ਜ਼ਿਆਦਾ ਅੰਕ ਵਾਲਾ ਹੈ, ਤਾਂ ਤੁਹਾਨੂੰ ਇਸ ਦਾ ਬਹੁਤ ਫਾਇਦਾ ਹੋਵੇਗਾ। ਤੇ ਇਹ ਸੀ smart study ਕਰਨ ਦਾ ਪਹਿਲਾ ਕਦਮ। smart study ਦਾ ਦੂਜਾ ਸਟੈਪ ਹੈ ਪ੍ਰੀਵੀਅਸ ਈਅਰ ਕੁਐਸਚਨ ਪੇਪਰ। ਪਿਛਲੇ ਸਾਲਾਂ ਦੇ ਪੇਪਰ ਤੋਂ ਜਾਇਜ਼ਾ ਲੈਣਾ ਕਿ ਪੇਪਰ ਪੈਟਰਨ ਕੀ ਚੱਲ ਰਿਹਾ ਹੈ, ਕਿਹੜੇ ਕੁਐਸਚਨ ਵਾਰ-ਵਾਰ ਰਿਪੀਟ ਹੋ ਰਹੇ ਹੈ, ਕਿਹੜਾ ਟੌਪਿਕ ਛੋਟੇ ਕੁਐਸਚਨ ਨੂੰ ਕਵਰ ਕਰਦਾ ਹੈ, ਕਿਹੜਾ ਟੌਪਿਕ ਵੱਡੇ ਕੁਐਸਚਨ ਨੂੰ ਕਵਰ ਕਰਦਾ ਹੈ, ਕਿਹੜਾ ਪੋਰਸ਼ਨ ਵੀਕ ਹੈ ਤੁਹਾਡਾ ਤੇ ਕਿਹੜਾ ਪੋਰਸ਼ਨ ਪਹਿਲਾਂ ਹੀ ਤਿਆਰ ਹੈ, ਜਾਂ ਫਿਰ ਕਿਸ ਨੂੰ ਘੱਟ ਮਿਹਨਤ ਚਾਹੀਦੀ ਹੈ। ਉਸੇ ਤਰ੍ਹਾਂ ਤੁਸੀਂ ਆਪਣੀ ਤਿਆਰੀ ਸ਼ੁਰੂ ਕਰ ਸਕਦੇ ਹੋ। smart study ਦਾ ਤੀਜਾ ਸਟੈਪ ਹੈ ਟਾਈਮ ਟੇਬਲ ਬਣਾਉਣਾ। ਜੇਕਰ ਤੁਸੀਂ ਵੀ smart study ਕਰਕੇ ਵਧੀਆ ਨੰਬਰ ਲੈਣਾ ਚਾਹੁੰਦੇ ਹੋ, ਤਾਂ ਆਪਣੇ ਇੱਕ ਟਾਈਮ ਟੇਬਲ ਜ਼ਰੂਰ ਬਣਾਓ। ਜੇਕਰ ਤੁਸੀਂ ਆਪਣਾ ਟਾਈਮ ਟੇਬਲ ਸਹੀ ਤਰੀਕੇ ਨਾਲ ਬਣਾਉਣ ਅਤੇ ਉਸ ਨੂੰ ਫੋਲੋ ਕਰਨ ਦੇ ਲਈ ਮੋਟੀਵੇਟ ਰਹੋਗੇ, ਤਾਂ ਸਫਲਤਾ ਤੁਹਾਡੇ ਕਦਮਾਂ ਵਿੱਚ ਹੋਵੇਗੀ। smart study ਦਾ ਚੌਥਾ ਸਟੈਪ ਹੈ ਨੋਟਸ ਬਣਾਉਣੇ। ਨੋਟਸ ਬਣਾਉਣ ਨਾਲ ਤੁਸੀਂ ਆਪਣੇ ਪੇਪਰ ਦੀ ਤਿਆਰੀ ਬਹੁਤ ਆਸਾਨੀ ਨਾਲ ਕਰ ਸਕਦੇ ਹੋ। ਇਸ ਨਾਲ ਤੁਹਾਡੀ ਤਿਆਰੀ ਜਲਦੀ ਅਤੇ ਆਸਾਨ ਢੰਗ ਨਾਲ ਬਹੁਤ ਵਧੀਆ ਹੋਵੇਗੀ। ਨੋਟਸ ਬਣਾਉਣ ਵੇਲੇ ਤੁਸੀਂ ਇੱਕ ਗੱਲ ਦਾ ਇਹ ਵੀ ਧਿਆਨ ਰੱਖਣਾ ਹੈ ਕਿ ਇੰਪੋਰਟੈਂਟ ਪੁਆਇੰਟ ਜਾਂ ਗੱਲਾਂ ਜਾਂ ਫਿਰ ਇੰਪੋਰਟੈਂਟ ਕੁਐਸਚਨ ਅਤੇ ਫਾਰਮੂਲੇ ਨੂੰ ਨਾਲ-ਨਾਲ ਹਾਈਲਾਈਟ ਕਰ ਲਿਆ ਜਾਵੇ। ਇਸ ਤਰ੍ਹਾਂ ਕਰਨ ਨਾਲ ਬਾਅਦ ਵਿੱਚ ਰਿਵੀਜ਼ਨ ਕਰਨੀ ਸੌਖੀ ਹੋ ਜਾਂਦੀ ਹੈ ਤੇ ਅਖੀਰਲੇ ਮੌਕੇ ਤੇ ਹੋਣ ਵਾਲੀ ਹੜਬੜੀ ਜਾਂ ਘਬਰਾਹਟ ਤੋਂ ਬਚਿਆ ਜਾ ਸਕਦਾ ਹੈ। smart study ਦਾ ਪੰਜਵਾਂ ਸਟੈਪ ਹੈ ਰਿਵੀਜ਼ਨ। ਰਿਵੀਜ਼ਨ ਕਰਨ ਲਈ ਸਭ ਤੋਂ ਵਧੀਆ ਤਰੀਕਾ ਹੈ ਤੁਸੀਂ ਆਪਣੀ ਜਮਾਤ ਦੇ ਪੜ੍ਹਾਈ 'ਚ ਪਿਛੜੇ ਹੋਏ ਜਾਂ ਫਿਰ ਕਮਜ਼ੋਰ ਬੱਚਿਆਂ ਨੂੰ ਆਪਣੇ ਹੋਏ ਬਣਾਏ ਨੋਟਸ ਦੇ ਵਿੱਚੋਂ ਸਮਝਾਓ। ਜਿਵੇਂ ਜਿਵੇਂ ਤੁਸੀਂ ਆਪਣੇ ਨੋਟਸ ਨਾਲ ਪੜ੍ਹ ਕੇ ਸਮਝਦੇ ਜਾਓਗੇ, ਤਾਂ ਤੁਹਾਡੇ ਦਿਮਾਗ ਵਿੱਚ ਉਹ ਗੱਲਾਂ ਛਪ ਜਾਣਗੀਆਂ। ਇਹ ਨਾ ਸਿਰਫ ਤੁਹਾਡੇ ਪੇਪਰਾਂ ਵਿੱਚ, ਬਲਕਿ ਉਹ ਗੱਲਾਂ ਤੁਹਾਨੂੰ ਪੂਰੀ ਉਮਰ ਯਾਦ ਰਹਿਣਗੀਆਂ। ਤਾਂ ਇਹ ਸੀ ਆਪਣੇ ਕੋਲ smart study ਕਰਨ ਦੇ ਤਰੀਕੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਜੇ ਤੁਸੀਂ ਇਸ ਵੀਡੀਓ ਤੋਂ ਕੁਝ ਸਿੱਖਿਆ ਹੈ, ਤਾਂ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ। ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ।